ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਸ਼ੂਗਰ ਦੀ ਬਿਮਾਰੀ ਹੈ ਤਾਂ ਤੁਸੀਂ ਰੋਜ਼ਾਨਾ ਕੇਲੇ ਦਾ ਜੂਸ ਪੀਣਾ ਸ਼ੁਰੂ ਕਰ ਦੇਵੋ, ਬਹੁਤ ਹੀ ਫਾਇਦਾ ਮਿਲੇਗਾ। ਨੰਬਰ ਦੋ, ਜੇਕਰ ਘਿਓ ਨੂੰ ਤੁਸੀਂ ਤਾਜ਼ਾ ਹੀ ਰੱਖਣਾ ਚਾਹੁੰਦੇ ਹੋ ਤਾਂ ਇਸ ਵਿੱਚ ਇੱਕ ਇਲਾਇਚੀ ਮਿਲਾ ਕੇ ਰੱਖ ਦਿਓ, ਇਸ ਨੂੰ ਲੰਮੇ ਸਮੇਂ ਤੱਕ ਤਾਜ਼ਾ ਹੀ ਰਹੇਗਾ। ਨੰਬਰ ਤਿੰਨ, ਰਾਤ ਦੇ ਸਮੇਂ ਕਦੇ ਵੀ ਦਹੀਂ ਨਾ ਖਾਓ, ਇਸ ਨਾਲ ਜੋੜਾਂ ਵਿੱਚ ਦਰਦ ਰਹਿਣ ਦੀ ਸਮੱਸਿਆ ਹੋਣ ਲੱਗ ਜਾਂਦੀ ਹੈ ਤੇ ਨਾਲ ਹੀ ਇਮਿਊਨਿਟੀ ਸਿਸਟਮ ਵੀ ਕਮਜ਼ੋਰ ਹੋ ਜਾਂਦਾ ਹੈ। ਨੰਬਰ ਚਾਰ, ਰੋਜ਼ਾਨਾ ਇੱਕ ਚੁਟਕੀ ਕਲੌਂਜੀ ਦੀ ਖਾਣ ਨਾਲ ਇਨਸਾਨ ਹਰ ਬਿਮਾਰੀ ਤੋਂ ਕੋਹਾਂ ਦੂਰੀ ਤੇ ਰਹਿੰਦਾ ਹੈ। ਨੰਬਰ ਪੰਜ, ਜੇਕਰ ਬੱਚਿਆਂ ਦੀ ਨਜ਼ਰ ਕਮਜ਼ੋਰ ਹੋ ਰਹੀ ਹੈ ਤਾਂ ਉਹਨਾਂ ਨੂੰ ਆਮਲਾ ਅਤੇ ਐਲੋਵੇਰਾ ਦਾ ਜੂਸ ਦੇਵੋ, ਇਸ ਨਾਲ ਉਹਨਾਂ ਦੀ ਅੱਖਾਂ ਦੀ ਰੌਸ਼ਨੀ ਤੇਜ਼ ਹੋ ਜਾਵੇਗੀ। ਨੰਬਰ ਛੇ, ਬਦਾਮ, ਸੌਂਫ, ਮਿਸਰੀ ਨੂੰ ਪੀਸ ਕੇ ਰਾਤ ਦੇ ਸਮੇਂ ਗਰਮ ਦੁੱਧ ਨਾਲ ਜੇਕਰ ਪੀ ਲਓ, ਇਸ ਨਾਲ ਵੀ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ। ਨੰਬਰ ਸੱਤ, ਜੇਕਰ ਤੁਸੀਂ ਰੋਜ਼ਾਨਾ ਚੁਕੰਦਰ ਦਾ ਜੂਸ ਪੀਂਦੇ ਹੋ ਤਾਂ ਇਸ ਨਾਲ ਸਰੀਰ ਅੰਦਰ ਐਨਰਜੀ ਬਣੀ ਰਹਿੰਦੀ ਹੈ ਤੇ ਨਾਲ ਹੀ ਸਰੀਰ ਅਨੇਕਾਂ ਹੀ ਰੋਗਾਂ ਤੋਂ ਦੂਰ ਰਹਿੰਦਾ ਹੈ। ਨੰਬਰ ਅੱਠ, ਸਿਰ ਦਰਦ ਦੀ ਸਮੱਸਿਆ ਹੋਣ ਤੇ ਕਦੇ ਵੀ ਪਾਲਕ ਦਾ ਸੇਵਨ ਨਾ ਕਰੋ, ਇਸ ਨਾਲ ਸਿਰ ਦਰਦ ਹੋਰ ਵੀ ਵੱਧ ਸਕਦਾ ਹੈ। ਨੰਬਰ ਨੌ, ਜੇਕਰ ਤੁਹਾਡੇ ਚਿਹਰੇ ਤੇ ਬਹੁਤ ਜ਼ਿਆਦਾ ਤਿਲ ਹਨ ਤਾਂ ਗੋਭੀ ਦੇ ਫੁੱਲਾਂ ਦਾ ਰਸ ਕੱਢ ਕੇ ਤਿਲ ਵਾਲੀ ਜਗ੍ਹਾ ਤੇ ਲਗਾ ਲਓ, ਇਸ ਨਾਲ ਆਰਾਮ ਮਿਲੇਗਾ। ਨੰਬਰ ਦਸ, ਰਾਤ ਨੂੰ ਸੌਣ ਤੋਂ ਪਹਿਲਾਂ ਚਿਹਰੇ ਦੀ ਮਾਲਿਸ਼ ਮਲਾਈ ਨਾਲ ਜੇਕਰ ਤੁਸੀਂ ਕਰ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਦੀ ਚਮੜੀ ਨਰਮ ਤੇ ਮੁਲਾਇਮ ਹੋ ਜਾਂਦੀ ਹੈ। ਨੰਬਰ ਗਿਆਰਾਂ, ਜੇਕਰ ਤੁਹਾਨੂੰ ਥਕਾਵਟ ਜ਼ਿਆਦਾ ਮਹਿਸੂਸ ਹੋ ਰਹੀ ਹੈ ਤਾਂ ਤੁਹਾਡੇ ਸਰੀਰ ਅੰਦਰ ਪਾਣੀ ਦੀ ਕਮੀ ਹੈ। ਨੰਬਰ ਬਾਰਾਂ, ਜੇਕਰ ਤੁਸੀਂ ਰੋਜ਼ਾਨਾ ਨਿਯਮਿਤ ਰੂਪ ਵਿੱਚ ਹਰੀ ਮਿਰਚ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਚਿਹਰੇ ਤੇ ਨਿਖਾਰ ਆਉਂਦਾ ਹੈ ਤੇ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ। ਨੰਬਰ ਤੇਰਾਂ, ਜੇਕਰ ਵਾਰ-ਵਾਰ ਪਿਸ਼ਾਬ ਜਾਣ ਤੋਂ ਪਰੇਸ਼ਾਨ ਹੋ ਤਾਂ ਭੁੰਨੇ ਹੋਏ ਚਣੇ ਗੁੜ ਨਾਲ ਖਾਣੇ ਸ਼ੁਰੂ ਕਰ ਦੇਵੋ। ਨੰਬਰ ਚੌਦਾਂ, ਜੇਕਰ ਦੁੱਧ ਹਾਜ਼ਮ ਨਾ ਹੋ ਰਿਹਾ ਹੋਵੇ ਤਾਂ ਦੁੱਧ ਹਮੇਸ਼ਾ ਪਤਲਾ ਤੇ ਵਿੱਚ ਸੌਂਫ ਉਬਾਲ ਕੇ ਪੀ ਲਿਆ ਕਰੋ, ਦੁੱਧ ਹਾਜ਼ਮ ਹੋਣ ਲੱਗ ਜਾਵੇਗਾ। ਨੰਬਰ ਪੰਦਰਾਂ, ਜੇਕਰ ਪੈਰ ਵਿੱਚ ਦਰਦ ਰਹਿੰਦਾ ਹੈ ਤਾਂ ਇੱਟ ਦੀ ਰੋੜੀ ਗਰਮ ਕਰਕੇ ਸਕਾਈ ਕਰ ਲਓ, ਆਰਾਮ ਮਿਲੇਗਾ। ਨੰਬਰ ਸੋਲਾਂ, ਇੱਕ ਕਟੋਰੀ ਵਿੱਚ ਥੋੜ੍ਹਾ ਜਿਹਾ ਦਹੀਂ ਲੈ ਲਓ। ਹੁਣ ਇਸ ਨੂੰ ਥੋੜ੍ਹਾ ਥੋੜ੍ਹਾ ਕਰਕੇ ਆਪਣੇ ਚਿਹਰੇ ਉੱਪਰ ਲਗਾ ਲਓ। ਜਦੋਂ ਇਹ ਬਿਲਕੁਲ ਸੁੱਕ ਜਾਵੇ ਤਾਂ ਫਿਰ ਕਾਟਨ ਦੀ ਮਦਦ ਨਾਲ ਚਿਹਰੇ ਉੱਪਰ ਦੁੱਧ ਲਗਾਓ। ਜਦੋਂ ਉਹ ਸੁੱਕ ਜਾਵੇ, ਫਿਰ ਇਸੇ ਤਰ੍ਹਾਂ ਤਿੰਨ ਚਾਰ ਵਾਰ ਦੁੱਧ ਚਿਹਰੇ ਉੱਪਰ ਲਗਾਓ। ਦਹੀਂ ਅਤੇ ਦੁੱਧ ਦੋਨੋਂ ਮਿਲ ਕੇ ਤੁਹਾਡੇ ਚਿਹਰੇ ਨੂੰ ਅਨੇਕਾਂ ਹੀ ਲਾਭ ਦੇਣਗੇ। ਸੁੱਕਣ ਤੋਂ ਬਾਅਦ ਧੋ ਲਓ। ਨੰਬਰ ਸਤਾਰਾਂ, ਚੌਲਾਂ ਦਾ ਪਾਣੀ ਚਿਹਰੇ ਉੱਪਰ ਲਗਾਉਣ ਨਾਲ ਸਾਡਾ ਚਿਹਰਾ ਮੁਲਾਇਮ ਬਣਦਾ ਤੇ ਨਾਲ ਹੀ ਚਿਹਰੇ ਉੱਪਰ ਚਮਕ ਵੀ ਆਉਂਦੀ ਹੈ। ਇਸ ਨੂੰ ਰੋਜ਼ਾਨਾ ਲਗਾਉਣ ਨਾਲ ਸਾਡੇ ਚਿਹਰੇ ਤੇ ਨਿਖਾਰ ਵੀ ਆ ਜਾਂਦਾ ਹੈ। ਨੰਬਰ ਅਠਾਰਾਂ, ਹਲਦੀ, ਬੇਸਣ ਅਤੇ ਦਹੀਂ ਦਾ ਪੇਸਟ ਤਿਆਰ ਕਰਕੇ ਚਿਹਰੇ ਉੱਪਰ ਲਗਾਉਣ ਨਾਲ ਤੇ ਸੁੱਕਣ ਤੋਂ ਬਾਅਦ ਧੋਣ ਨਾਲ ਚਿਹਰੇ ਤੇ ਬਹੁਤ ਚਮਕ ਤੇ ਨਾਲ ਹੀ ਨਿਖਾਰ ਆਉਂਦਾ। ਹਲਦੀ ਸਾਡੇ ਚਿਹਰੇ ਦੀ ਸਾਰੀ ਗੰਦਗੀ ਨੂੰ ਸਾਫ਼ ਕਰ ਦਿੰਦੀ ਹੈ।
ਨੰਬਰ ਉੱਨੀ, ਐਲੋਵੇਰਾ ਦਾ ਜੂਸ ਪੀਣ ਨਾਲ ਸਰੀਰ ਦੇ ਅਨੇਕਾਂ ਹੀ ਰੋਗ ਖਤਮ ਹੋਣ ਲੱਗ ਜਾਂਦੇ ਹਨ ਤੇ ਨਾਲ ਹੀ ਸਾਨੂੰ ਲੰਮੀ ਉਮਰ ਤੱਕ ਵੀ ਜਵਾਨ ਰੱਖਦਾ ਹੈ। ਨੰਬਰ ਵੀਹ, ਵਾਲਾਂ ਵਿੱਚ ਸਿੱਕਰੀ ਪੈ ਜਾਵੇ ਤਾਂ ਦਹੀਂ ਵਿੱਚ ਸਰ੍ਹੋਂ ਦਾ ਤੇਲ ਮਿਕਸ ਕਰਕੇ ਵਾਲਾਂ ਵਿੱਚ ਲਗਾ ਲਓ। ਇੱਕ ਘੰਟੇ ਬਾਅਦ ਵਾਲਾਂ ਨੂੰ ਧੋ ਲਓ, ਇਸ ਨਾਲ ਸਾਰੀ ਸਿੱਕਰੀ ਖਤਮ ਹੋ ਜਾਵੇਗੀ। ਨੰਬਰ ਇੱਕੀ, ਜੇਕਰ ਤੁਹਾਡੇ ਨਹੁੰ ਵਧਣ ਤੋਂ ਪਹਿਲਾਂ ਹੀ ਟੁੱਟ ਜਾਂਦੇ ਹਨ ਤਾਂ ਗੁਣਗੁਣੇ ਪਾਣੀ ਵਿੱਚ ਪੰਜ ਤੋਂ ਛੇ ਬੂੰਦਾਂ ਗਲੀਸਰੀਨ ਦੀਆਂ ਮਿਲਾ ਪੰਜ ਛੇ ਮਿੰਟ ਲਈ ਨਹੁੰਆਂ ਨੂੰ ਪਾਣੀ ਵਿੱਚ ਭਿਉਂ ਕੇ ਰੱਖੋ, ਇਸ ਨਾਲ ਨਹੁੰਆਂ ਦੀ ਮਜ਼ਬੂਤੀ ਵਧੇਗੀ। ਨੰਬਰ ਬਾਈ, ਰਸੋਈ ਵਿੱਚ ਨਮਕ ਵਾਲੇ ਪਾਣੀ ਦਾ ਪੋਚਾ ਲਗਾਉਣ ਨਾਲ ਰਸੋਈ ਦੇ ਕੀੜੇ ਮਕੌੜੇ ਖਤਮ ਹੋ ਜਾਂਦੇ ਹਨ। ਨੰਬਰ ਤੇਈ, ਜੇਕਰ ਅੱਖਾਂ ਉੱਪਰ ਜ਼ਿਆਦਾ ਵੱਡੇ ਨੰਬਰ ਦੀ ਐਨਕ ਲੱਗ ਜਾਵੇ ਤਾਂ ਤੁਸੀਂ ਸਫੈਦ ਮਿਰਚ, ਚਾਰ ਬਦਾਮ ਪਾਣੀ ਵਿੱਚ ਭਿਉਂ ਕੇ ਰੱਖੋ। ਇਹਨਾਂ ਨੂੰ ਖਾਲੀ ਪੇਟ ਸਵੇਰੇ ਚਬਾ ਕੇ ਖਾਓ। ਇਸ ਤਰ੍ਹਾਂ ਜੇਕਰ ਤੁਸੀਂ ਲਗਾਤਾਰ ਕਈ ਹਫ਼ਤੇ ਕਰਦੇ ਹੋ ਤਾਂ ਤੁਹਾਡਾ ਲੱਗਿਆ ਹੋਇਆ ਵੱਡੇ ਨੰਬਰ ਦਾ ਚਸ਼ਮਾ ਵੀ ਉਤਰ ਜਾਵੇਗਾ। ਨੰਬਰ ਚੌਵੀ, ਖਾਲੀ ਪੇਟ ਪਾਣੀ ਜ਼ਰੂਰ ਪੀ ਲਿਆ ਕਰੋ, ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਬਚੇ ਰਹਿ ਸਕਦੇ ਹੋ। ਨੰਬਰ ਪੱਚੀ, ਜਿਹੜੇ ਲੋਕ ਮੱਝ ਦੀ ਬਜਾਏ ਗਾਂ ਦਾ ਦੁੱਧ ਪੀਂਦੇ ਹਨ, ਉਹਨਾਂ ਦੀ ਯਾਦ ਸ਼ਕਤੀ ਤੇਜ਼ ਹੁੰਦੀ ਹੈ ਤੇ ਨਾਲ ਹੀ ਇਸ ਨਾਲ ਦੁੱਧ ਹਜ਼ਮ ਵੀ ਜਲਦੀ ਨਾਲ ਹੁੰਦਾ ਹੈ। ਨੰਬਰ ਛੱਬੀ, ਦਹੀਂ ਦੀ ਬਜਾਏ ਜੇਕਰ ਤੁਸੀਂ ਮਲਾਈ ਨੂੰ ਵੱਡੇ ਦੋ ਚਮਚ ਪਾ ਕੇ ਦਹੀਂ ਦੇ ਪਾ ਕੇ ਰਿੜਕ ਲੈਂਦੇ ਹੋ ਤਾਂ ਇਸ ਨਾਲ ਮੱਖਣ ਜ਼ਿਆਦਾ ਆਉਂਦਾ ਹੈ। ਨੰਬਰ ਸਤਾਈ, ਅੰਬ ਦੇ ਅਚਾਰ ਨਾਲ ਰੋਟੀ ਖਾਣ ਨਾਲ ਭੁੱਖ ਬਹੁਤ ਤੇਜ਼ ਲੱਗਣ ਲੱਗ ਜਾਂਦੀ ਹੈ। ਨੰਬਰ ਅਠਾਈ, ਸਵੇਰ ਦੇ ਸਮੇਂ ਜੀਰੇ ਦਾ ਪਾਣੀ ਪੀਣ ਨਾਲ ਕਬਜ਼ ਦੀ ਸਮੱਸਿਆ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਨੰਬਰ ਉਨੱਤੀ, ਜੇਕਰ ਤੁਸੀਂ ਠੰਡਾ ਪਾਣੀ ਪੀਣਾ ਹੀ ਚਾਹੁੰਦੇ ਹੋ ਤਾਂ ਹਮੇਸ਼ਾ ਘੜੇ ਦਾ ਠੰਡਾ ਪਾਣੀ ਹੀ ਪੀਵੋ, ਕਦੇ ਵੀ ਫਰਿੱਜ ਦਾ ਠੰਡਾ ਪਾਣੀ ਨਾ ਪੀਵੋ, ਨਹੀਂ ਤਾਂ ਸਰੀਰ ਦਾ ਨੁਕਸਾਨ ਹੀ ਹੁੰਦਾ ਹੈ। ਨੰਬਰ ਤੀਹ, ਸਾਨੂੰ ਕਦੇ ਵੀ ਜ਼ਿਆਦਾ ਦੇਰ ਤੱਕ ਸੌਣਾ ਨਹੀਂ ਚਾਹੀਦਾ, ਇਸ ਨਾਲ ਸਾਡਾ ਸਰੀਰ ਆਕੜ ਜਾਂਦਾ ਹੈ, ਜਿਸ ਨਾਲ ਸਰੀਰ ਦਰਦ ਹੋਣ ਦੀ ਸਮੱਸਿਆ ਪੈਦਾ ਹੋ ਜਾਂਦੀ ਹੈ। ਨੰਬਰ ਇਕੱਤੀ, ਜੇਕਰ ਪੈਰ 'ਤੇ ਮੋਚ ਆ ਜਾਵੇ ਤਾਂ ਮੋਟੀ ਰੋਟੀ ਨੂੰ ਗਰਮ ਕਰਕੇ ਉੱਪਰ ਸਰ੍ਹੋਂ ਦਾ ਤੇਲ ਲਗਾ ਕੇ ਮੋਚ ਵਾਲੀ ਜਗ੍ਹਾ 'ਤੇ ਬੰਨ੍ਹ ਲਓ, ਇਸ ਨਾਲ ਮੋਚ ਠੀਕ ਹੋ ਜਾਵੇਗੀ। ਨੰਬਰ ਬੱਤੀ, ਜੇਕਰ ਤੁਹਾਡੇ ਹੱਥ ਪੈਰ ਦੀ ਕੋਰ ਪੱਕ ਜਾਵੇ ਤਾਂ ਉਸ ਉੱਪਰ ਜਾਂ ਤਾਂ ਪਿਆਜ਼ ਦਾ ਛਿਲਕਾ ਗਰਮ ਕਰਕੇ ਬੰਨ੍ਹ ਲਓ ਜਾਂ ਫਿਰ ਪੱਥਰ ਚੱਟ ਦਾ ਪੱਤਾ ਬੰਨ੍ਹ ਲਓ। ਨੰਬਰ ਤੇਤੀ, ਸਵੇਰ ਦੇ ਸਮੇਂ ਪੰਜ ਮਿੰਟ ਦੀ ਧੁੱਪ ਜ਼ਰੂਰ ਲਓ, ਇਸ ਨਾਲ ਤੁਹਾਡੀਆਂ ਹੱਡੀਆਂ ਕਦੇ ਵੀ ਕਮਜ਼ੋਰ ਨਹੀਂ ਪੈਣਗੀਆਂ, ਸਰੀਰ ਅੰਦਰ ਕਦੇ ਵੀ ਵਿਟਾਮਿਨ ਡੀ ਦੀ ਕਮੀ ਨਹੀਂ ਹੋਵੇਗੀ। ਨੰਬਰ ਚੌਂਤੀ, ਤਾਜ਼ੇ ਐਲੋਵੇਰਾ ਜੈਲ ਵਿੱਚ ਨਾਰੀਅਲ ਦਾ ਤੇਲ ਇੱਕ ਕੈਪਸੂਲ ਵਿਟਾਮਿਨ ਸੀ ਦਾ ਮਿਕਸ ਕਰਕੇ ਆਪਣੇ ਵਾਲਾਂ ਦੀਆਂ ਜੜ੍ਹਾਂ ਵਿੱਚ ਲਗਾ ਲਓ, ਫਿਰ ਅੱਧੇ ਘੰਟੇ ਬਾਅਦ ਆਪਣੇ ਵਾਲਾਂ ਨੂੰ ਧੋ ਲਓ। ਇਸ ਨਾਲ ਵਾਲ ਸਿਲਕੀ ਹੋਣਗੇ, ਨਾਲ ਹੀ ਉਹਨਾਂ ਦਾ ਝੜਨਾ ਵੀ ਬੰਦ ਹੋ ਜਾਵੇਗਾ। ਨੰਬਰ ਪੈਂਤੀ, ਜੇਕਰ ਤੁਸੀਂ ਗੋਡਿਆਂ ਦੇ ਦਰਦ ਤੋਂ ਪਰੇਸ਼ਾਨ ਹੋ ਤਾਂ ਪਾਣੀ ਨੂੰ ਗਰਮ ਕਰਕੇ ਉਸ ਵਿੱਚ ਸੇਧਾ ਨਮਕ ਮਿਕਸ ਕਰ ਲਓ, ਫਿਰ ਕੱਪੜੇ ਨੂੰ ਇਸ ਪਾਣੀ ਵਿੱਚ ਭਿਉਂ ਕੇ ਗੋਡੇ ਦੀ ਟਕੋਰ ਕਰ ਲਓ, ਇਸ ਦੀ ਮਦਦ ਨਾਲ ਦਰਦ ਤੋਂ ਆਰਾਮ ਮਿਲੇਗਾ। ਨੰਬਰ ਛੱਤੀ, ਸਿਰ ਥੱਲੇ ਕਦੇ ਵੀ ਸਿਰਹਾਣਾ ਲੈ ਕੇ ਨਹੀਂ ਸੌਣਾ ਚਾਹੀਦਾ, ਇਸ ਨਾਲ ਤੁਹਾਡੀ ਰੀੜ੍ਹ ਦੀ ਹੱਡੀ ਕਮਜ਼ੋਰ ਹੋਣ ਲੱਗ ਜਾਂਦੀ ਹੈ।
ਨੰਬਰ ਸੈਂਤੀ, ਜੇਕਰ ਤੁਸੀਂ ਪੈਰ ਦੇ ਅੰਗੂਠੇ ਤੇ ਕਾਲਾ ਧਾਗਾ ਬੰਨ੍ਹਦੇ ਹੋ, ਇਸ ਨਾਲ ਪੇਟ ਦੀਆਂ ਅਨੇਕਾਂ ਹੀ ਬਿਮਾਰੀਆਂ ਤੋਂ ਹਮੇਸ਼ਾ ਲਈ ਬਚਿਆ ਜਾ ਸਕਦਾ ਹੈ। ਨੰਬਰ ਅਠੱਤੀ, ਜੇਕਰ ਤੁਸੀਂ ਆਪਣੀ ਉਂਗਲਾਂ ਨੂੰ ਵਾਰ-ਵਾਰ ਮਟਕਾਉਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਨੂੰ ਬੁਢਾਪਾ ਬਹੁਤ ਜਲਦੀ ਆਉਂਦਾ ਹੈ। ਨੰਬਰ ਉਨਤਾਲੀ, ਖਾਣਾ ਖਾਣ ਸਮੇਂ ਆਪਣੇ ਮੂੰਹ ਨੂੰ ਹਰ ਬੁਰਕੀ ਪਾਉਣ ਸਮੇਂ ਬੱਤੀ ਵਾਰ ਹਿਲਾਓ ਤਾਂ ਜੋ ਖਾਣਾ ਚੰਗੀ ਤਰ੍ਹਾਂ ਨਾਲ ਚਬਾਇਆ ਜਾ ਸਕੇ, ਜਿਸ ਨਾਲ ਸਰੀਰ ਨੂੰ ਖਾਣਾ ਖਾਣ ਨਾਲ ਫਾਇਦਾ ਮਿਲਣ। ਨੰਬਰ ਚਾਲੀ, ਜਿਹੜੇ ਘਰ ਵਿੱਚ ਔਰਤਾਂ ਹੀ ਜ਼ਿਆਦਾ ਰੌਲਾ ਪਾਉਣ, ਉਸ ਘਰ ਵਿੱਚ ਗਮ ਜ਼ਿਆਦਾ ਤੇ ਖੁਸ਼ੀਆਂ ਬਹੁਤ ਹੀ ਘੱਟ ਆਉਂਦੀਆਂ ਹਨ। ਨੰਬਰ ਇਕਤਾਲੀ, ਜਿਹੜੀਆਂ ਔਰਤਾਂ ਸ਼ਾਮ ਦੇ ਸਮੇਂ ਘਰ ਦੀ ਦਹਿਲੀਜ਼ ਤੇ ਬੈਠਣ, ਉਹਨਾਂ ਘਰਾਂ ਵਿੱਚ ਕਲੇਸ਼ ਜ਼ਿਆਦਾ ਹੁੰਦਾ ਤੇ ਨਾਲ ਹੀ ਘਰ ਵਿੱਚ ਗਰੀਬੀ ਆਉਣ ਲੱਗ ਜਾਂਦੀ ਹੈ। ਨੰਬਰ ਬਿਆਲੀ, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਦੰਦਾਂ ਉੱਪਰ ਬੁਰਸ਼ ਜ਼ਰੂਰ ਕਰੋ, ਇਸ ਨਾਲ ਤੁਸੀਂ ਪੂਰੀ ਜ਼ਿੰਦਗੀ ਦੰਦਾਂ ਦੀ ਸਮੱਸਿਆ ਤੋਂ ਕੋਹਾਂ ਦੂਰ ਰਹੋਗੇ। ਨੰਬਰ ਤਰਤਾਲੀ, ਜੇਕਰ ਅਚਾਨਕ ਪੇਟ ਵਿੱਚ ਦਰਦ ਹੋਣ ਲੱਗ ਜਾਵੇ, ਪਾਣੀ ਨੂੰ ਗਰਮ ਕਰਕੇ ਵਿੱਚ ਕਾਲਾ ਨਮਕ ਮਿਲਾ ਕੇ ਇਸ ਨਾਲ ਪੇਟ ਦਰਦ ਤੋਂ ਆਰਾਮ ਮਿਲੇਗਾ। ਨੰਬਰ ਚੁਤਾਲੀ, ਹਲਕੇ ਗੁਣਗੁਣੇ ਪਾਣੀ ਨਾਲ ਉਹਨਾਂ ਲੋਕਾਂ ਨੂੰ ਜ਼ਰੂਰ ਇਸ਼ਨਾਨ ਕਰਨਾ ਚਾਹੀਦਾ ਜਿਨ੍ਹਾਂ ਦੇ ਹੱਡਾਂ ਜੋੜਾਂ ਵਿੱਚ ਦਰਦ ਰਹਿਣ ਦੀ ਸਮੱਸਿਆ ਹੈ, ਇਹ ਦੂਰ ਹੋ ਜਾਵੇਗੀ। ਨੰਬਰ ਪੰਤਾਲੀ, ਜਿਹੜੀਆਂ ਔਰਤਾਂ ਖਾਲੀ ਪੇਟ ਭਿੱਜੇ ਹੋਏ ਮੇਥੀ ਦਾਣੇ ਖਾਣ, ਉਹਨਾਂ ਉੱਪਰ ਦੀ ਮੇਥੀ ਵਾਲਾ ਪਾਣੀ ਪੀ ਲੈਂਦੀਆਂ ਹਨ, ਉਹਨਾਂ ਨੂੰ ਅਨੇਕਾਂ ਹੀ ਰੋਗਾਂ ਤੋਂ ਛੁਟਕਾਰਾ ਮਿਲਦਾ ਹੈ। ਨੰਬਰ ਛਿਆਲੀ, ਦਰਦ ਹੋ ਰਹੀ ਜਗ੍ਹਾ ਉੱਪਰ ਗਰਮ ਪਾਣੀ ਦਾ ਸੇਕ ਦੇਣ ਨਾਲ ਬਹੁਤ ਆਰਾਮ ਮਿਲਦਾ ਹੈ। ਨੰਬਰ ਸੰਤਾਲੀ, ਸੌਣ ਤੋਂ ਪਹਿਲਾਂ ਦੁੱਧ ਪੀਣ ਨਾਲ ਸਰੀਰ ਨੂੰ ਜ਼ਿਆਦਾ ਤਾਕਤ ਮਿਲਦੀ ਹੈ, ਨਾਲ ਹੀ ਯਾਦ ਸ਼ਕਤੀ ਵੀ ਤੇਜ਼ ਰਹਿੰਦੀ ਹੈ। ਨੰਬਰ ਅਠਤਾਲੀ, ਜਿਨ੍ਹਾਂ ਲੋਕਾਂ ਨੂੰ ਦੁੱਧ ਪੀਣਾ ਬਿਲਕੁਲ ਵੀ ਪਸੰਦ ਨਾ ਹੋਵੇ, ਉਹਨਾਂ ਨੂੰ ਪੱਤਾ ਗੋਭੀ ਦਾ ਸੇਵਨ ਕਰਨਾ ਚਾਹੀਦਾ, ਇਸ ਨਾਲ ਉਹਨਾਂ ਦੀ ਕੈਲਸ਼ੀਅਮ ਪੂਰਾ ਹੋ ਜਾਵੇਗਾ। ਨੰਬਰ ਉਣੰਜਾ, ਜੋੜਾਂ ਦੇ ਦਰਦ ਉੱਪਰ ਅਦਰਕ ਦਾ ਰਸ ਸ਼ਹਿਦ ਵਿੱਚ ਮਿਲਾ ਕੇ ਲਗਾਉਣ ਨਾਲ ਸਰੀਰ ਦਰਦ ਤੋਂ ਆਰਾਮ ਮਿਲੇਗਾ। ਨੰਬਰ ਪੰਜਾਹ, ਲੱਸੀ ਪੀਣ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ, ਵਾਰ-ਵਾਰ ਭੁੱਖ ਲੱਗਣ ਦੀ ਸਮੱਸਿਆ ਵੀ ਦੂਰ ਹੋ ਜਾਂਦੀ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।